ਪਿਆਰੇ ਦੋਸਤੋ, ਨਮਸਕਾਰ, ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui। ਦੋਸਤੋ, ਸਾਵਣ ਸੋਮਵਾਰ 22 ਜੁਲਾਈ ਤੋਂ ਸ਼ੁਰੂ ਹੋ ਰਿਹਾ ਹੈ। ਇਸ ਵਾਰ ਇੱਕ ਅਦਭੁਤ ਇਤਫਾਕ ਵੀ ਵਾਪਰ ਰਿਹਾ ਹੈ। ਇਸ ਵਾਰ ਸਾਵਣ ਮਹੀਨੇ ਵਿੱਚ 5 ਸੋਮਵਾਰ ਹੋਣਗੇ। ਪਹਿਲੇ ਦਿਨ 22 ਜੁਲਾਈ ਨੂੰ ਪ੍ਰੀਤੀ ਅਤੇ ਸਰਬੱਰਥ ਸਿੱਧੀ ਯੋਗ ਵਿੱਚ ਸਾਵਣ ਮਹੀਨੇ ਦੀ ਸ਼ੁਰੂਆਤ ਹੋਵੇਗੀ। ਸਾਵਣ ਦਾ ਮਹੀਨਾ ਭਗਵਾਨ ਭੋਲੇਨਾਥ ਦੇ ਮਨਪਸੰਦ ਦਿਨ ਸੋਮਵਾਰ ਤੋਂ ਸ਼ੁਰੂ ਹੋਵੇਗਾ ਅਤੇ ਸੋਮਵਾਰ ਨੂੰ ਹੀ ਸਮਾਪਤ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਸ ਮਹੀਨੇ ਖਰੀਦਦਾਰੀ ਦੇ ਕਈ ਹੋਰ ਸ਼ੁਭ ਨਤੀਜੇ ਮਿਲਣਗੇ। ਇਸ ਦੇ ਨਾਲ ਹੀ ਸਾਵਣ ਦੇ ਆਖਰੀ ਦਿਨ 19 ਅਗਸਤ ਨੂੰ ਸ਼ੁਕਲ ਪੱਖ ਦੀ ਪੂਰਨਮਾਸ਼ੀ ਹੋਵੇਗੀ, ਜੋ ਕਿ ਬਹੁਤ ਸ਼ੁਭ ਹੈ। ਇਸ ਦਿਨ ਸ਼ੋਭਨ ਯੋਗ ਵੀ ਹੋਵੇਗਾ ਅਤੇ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ। ਸਾਵਣ ਮਹੀਨੇ ਵਿੱਚ 4 ਦਿਨ ਮੰਗਲਾ ਗੌਰੀ ਦੀ ਪੂਜਾ ਵੀ ਹੋਵੇਗੀ, ਭਾਵ ਦੇਵੀ ਪਾਰਵਤੀ ਦੀ ਵੀ ਪੂਜਾ ਕੀਤੀ ਜਾਵੇਗੀ। ਸਾਵਣ ਸੋਮਵਾਰ ਦੀਆਂ ਤਰੀਕਾਂ ਨੋਟ ਕਰ ਲਓ ਜੀ। ਪਹਿਲਾ ਸਾਵਣ ਸੋਮਵਾਰ 22 ਜੁਲਾਈ ਨੂੰ, ਦੂਜਾ ਸੋਮਵਾਰ 29 ਜੁਲਾਈ ਨੂੰ, ਤੀਜਾ ਸੋਮਵਾਰ 5 ਅਗਸਤ ਨੂੰ, ਚੌਥਾ ਸੋਮਵਾਰ 12 ਅਗਸਤ ਨੂੰ ਅਤੇ ਪੰਜਵਾਂ ਸੋਮਵਾਰ 19 ਅਗਸਤ ਨੂੰ ਹੋਵੇਗਾ। ਸਾਵਣ ਸੋਮਵਾਰ ਨੂੰ ਵੱਡੀ ਗਿਣਤੀ ਵਿੱਚ ਸ਼ਰਧਾਲੂ ਸ਼ਹਿਰ ਦੇ ਹੋਰ ਮੰਦਰਾਂ ਜਿਵੇਂ ਭੋਜਪੁਰ ਅਤੇ ਗੁਫਾ ਮੰਦਰ ਵਿੱਚ ਇਕੱਠੇ ਹੁੰਦੇ ਹਨ। ਇਸ ਤੋਂ ਇਲਾਵਾ ਕਈ ਥਾਵਾਂ ਤੇ ਪਾਰਥਿਵ ਸ਼ਿਵਲਿੰਗ ਵੀ ਬਣੇ ਹੋਏ ਹਨ। ਇਹ ਮੰਨਿਆ ਜਾਂਦਾ ਹੈ ਕਿ ਸਾਵਣ ਸੋਮਵਾਰ ਨੂੰ ਵਰਤ ਰੱਖਣ ਨਾਲ ਭਗਵਾਨ ਸ਼ਿਵ ਪ੍ਰਸੰਨ ਹੁੰਦੇ ਹਨ ਅਤੇ ਖੁਸ਼ਹਾਲੀ ਦਾ ਅਸ਼ੀਰਵਾਦ ਦਿੰਦੇ ਹਨ। ਸਾਉਣ ਮਹੀਨੇ ਦੇ ਹਰ ਸੋਮਵਾਰ ਨੂੰ ਭਗਵਾਨ ਸ਼ਿਵ ਜੀ ਦੇ ਵਰਤ ਰੱਖੇ ਜਾਂਦੇ ਹਨ। ਇਸ ਮਹੀਨੇ ਸ਼ਿਵ ਜੀ ਦੇ ਵਰਤ ਅਤੇ ਪੂਜਾ ਦਾ ਵਿਸ਼ੇਸ਼ ਮਹੱਤਵ ਹੈ। ਇਹ ਵਰਤ ਬਹੁਤ ਫਲਦਾਇਕ ਮੰਨੇ ਜਾਂਦੇ ਹਨ। ਇਹਨਾਂ ਵਰਤਾਂ ਨੂੰ ਰੱਖਣ ਵਾਲੇ ਭਗਤਾਂ ਤੋਂ ਸ਼ਿਵ ਜੀ ਬਹੁਤ ਪ੍ਰਸੰਨ ਹੁੰਦੇ ਹਨ। ਇਸੇ ਧਾਰਨਾ ਨੂੰ ਮੰਨਦਿਆਂ ਸ਼ਿਵ ਜੀ ਨੂੰ ਪ੍ਰਸੰਨ ਕਰਨ ਲਈ ਇਹ ਵਰਤ ਰੱਖੇ ਜਾਂਦੇ ਹਨ। ਇਹਨਾਂ ਵਰਤਾਂ 'ਚ ਸ਼ਿਵ ਜੀ ਦੀ ਪੂਜਾ ਕਰਕੇ ਇੱਕ ਸਮੇਂ ਭੋਜਨ ਕੀਤਾ ਜਾਂਦਾ ਹੈ। ਇਸ ਵਰਤ 'ਚ ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਦਾ ਧਿਆਨ ਕਰਦੇ ਹੋਏ ਪੂਜਾ ਕਰਨੀ ਚਾਹੀਦੀ ਹੈ। ਇਸ ਨਾਲ ਭਗਵਾਨ ਸ਼ਿਵ ਖੁਸ਼ ਹੋ ਕੇ ਮਨ ਇੱਛਤ ਫਲ ਦਿੰਦੇ ਹਨ। ਸਾਉਣ ਦੇ ਹਰੇਕ ਸੋਮਵਾਰ ਨੂੰ ਗਣੇਸ਼ ਜੀ, ਸ਼ਿਵ ਜੀ, ਪਾਰਵਤੀ ਜੀ ਅਤੇ ਨੰਦੀ ਦੀ ਪੂਜਾ ਕਰਨ ਦਾ ਵਿਧਾਨ ਹੈ।
ਸ਼ਿਵਜੀ ਜੀ ਦੀ ਪੂਜਾ 'ਚ ਜਲ, ਦੁੱਧ, ਦਹੀਂ, ਖੰਡ, ਘਿਓ, ਸ਼ਹਿਦ, ਪੰਚਾਮ੍ਰਿਤ, ਕਲਾਵਾ, ਬਸਤਰ, ਚੰਦਨ, ਰੌਲੀ, ਚਾਵਲ, ਫੁੱਲ, ਅੱਕ, ਬੇਲਪੱਤਰ, ਧਤੂਰਾ, ਕਮਲਗੱਟਾ, ਪਾਨ, ਸੁਪਾਰੀ, ਲੌਂਗ, ਇਲਾਇਚੀ, ਪੰਚਮੇਵਾ, ਧੂਪ, ਦੀਪ, ਦਕਸ਼ਣਾ ਸਮੇਤ ਪੂਜਾ ਹੁੰਦੀ ਹੈ। ਇਸ ਦੇ ਨਾਲ ਹੀ ਕਪੂਰ ਨਾਲ ਆਰਤੀ ਕਰਕੇ ਭਜਨ ਕੀਰਤਨ ਅਤੇ ਜਾਗਰਤਾ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਭਗਵਾਨ ਸ਼ਿਵ ਛੇਤੀ ਹੀ ਪ੍ਰਸੰਨ ਹੋ ਕੇ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰ ਦਿੰਦੇ ਹਨ। ਸੋਮਵਾਰ ਦਾ ਵਰਤ ਰੱਖਣ ਨਾਲ ਪੁੱਤਰ, ਧਨ, ਵਿਦਿਆ ਆਦਿ ਮਨ ਇੱਛਤ ਫਲ ਦੀ ਪ੍ਰਾਪਤੀ ਹੁੰਦੀ ਹੈ। ਇਸ ਤਰ੍ਹਾਂ 16 ਸੋਮਵਾਰ ਵਰਤ ਕਥਾ ਦਾ ਮਹਾਤਮ ਸੁਣਨਾ ਚਾਹੀਦਾ ਹੈ। ਦੋਸਤੋ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੋਸਤੋ, ਕਥਾ ਅਨੁਸਾਰ ਅਮਰਪੁਰ ਨਾਂ ਦੇ ਸ਼ਹਿਰ ਵਿੱਚ ਇੱਕ ਅਮੀਰ ਵਪਾਰੀ ਰਹਿੰਦਾ ਸੀ। ਉਹ ਭਗਵਾਨ ਸ਼ਿਵ ਦਾ ਭਗਤ ਸੀ। ਉਸ ਦਾ ਕਾਰੋਬਾਰ ਵੱਡਾ ਸੀ ਅਤੇ ਸਮਾਜ ਵਿੱਚ ਉਸ ਦਾ ਮਾਣ ਸਨਮਾਨ ਸੀ। ਇਹ ਸਭ ਤੋਂ ਬਾਅਦ ਵੀ ਉਹ ਉਦਾਸ ਸੀ ਕਿਉਂਕਿ ਉਸ ਦਾ ਕੋਈ ਪੁੱਤਰ ਨਹੀਂ ਸੀ। ਉਸ ਨੂੰ ਚਿੰਤਾ ਸੀ ਕਿ ਉਸ ਤੋਂ ਬਾਅਦ ਕਾਰੋਬਾਰ ਕੌਣ ਦੇਖੇਗਾ, ਉਸ ਦਾ ਵੰਸ਼ ਕਿਵੇਂ ਵਧੇਗਾ। ਪੁੱਤਰ ਦੀ ਇੱਛਾ ਨਾਲ ਉਹ ਹਰ ਸੋਮਵਾਰ ਨੂੰ ਵਰਤ ਰੱਖਦੇ ਸਨ ਅਤੇ ਹਰ ਸ਼ਾਮ ਸ਼ਿਵ ਮੰਦਰ ਵਿੱਚ ਘਿਓ ਦਾ ਦੀਵਾ ਜਗਾਉਂਦੇ ਸਨ। ਇਸ ਤਰ੍ਹਾਂ ਕਰਦਿਆਂ ਕਈ ਸਾਲ ਬੀਤ ਗਏ। ਇੱਕ ਦਿਨ ਮਾਤਾ ਪਾਰਵਤੀ ਨੇ ਭਗਵਾਨ ਸ਼ਿਵ ਨੂੰ ਕਿਹਾ ਕਿ ਇਹ ਵਪਾਰੀ ਤੁਹਾਡਾ ਸੱਚਾ ਭਗਤ ਹੈ, ਤੁਸੀਂ ਉਸ ਨੂੰ ਪੁੱਤਰ ਪੈਦਾ ਕਰਨ ਦੀ ਅਸੀਸ ਕਿਉਂ ਨਹੀਂ ਦਿੰਦੇ? ਸ਼ਿਵ ਨੇ ਕਿਹਾ ਕਿ ਹਰ ਵਿਅਕਤੀ ਨੂੰ ਉਸ ਦੇ ਕਰਮਾਂ ਦਾ ਫਲ ਮਿਲਦਾ ਹੈ। ਮਾਤਾ ਪਾਰਵਤੀ ਨਾ ਮੰਨੀ ਅਤੇ ਭਗਵਾਨ ਸ਼ਿਵ ਨੂੰ ਮਜਬੂਰ ਕਰ ਦਿੱਤਾ। ਫਿਰ ਉਸ ਰਾਤ ਭਗਵਾਨ ਸ਼ਿਵ ਵਪਾਰੀ ਦੇ ਸੁਪਨੇ ਵਿੱਚ ਪ੍ਰਗਟ ਹੋਏ ਅਤੇ ਉਸ ਨੂੰ ਪੁੱਤਰ ਦਾ ਅਸ਼ੀਰਵਾਦ ਦਿੱਤਾ, ਪਰ ਇਹ ਵੀ ਕਿਹਾ ਕਿ ਉਸ ਦਾ ਪੁੱਤਰ ਸਿਰਫ 16 ਸਾਲ ਤੱਕ ਜਿਉਂਦਾ ਰਹੇਗਾ। ਅਗਲੀ ਸਵੇਰ ਵਪਾਰੀ ਦਾ ਪਰਿਵਾਰ ਬਹੁਤ ਖੁਸ਼ ਸੀ, ਪਰ ਪੁੱਤਰ ਦੀ ਛੋਟੀ ਉਮਰ ਤੋਂ ਦੁਖੀ ਵੀ ਸੀ। ਪਰ ਵਪਾਰੀ ਨੇ ਆਮ ਵਾਂਗ ਸੋਮਵਾਰ ਨੂੰ ਵਰਤ ਰੱਖਿਆ ਅਤੇ ਭਗਵਾਨ ਸ਼ਿਵ ਜੀ ਦੀ ਪੂਜਾ ਕੀਤੀ। ਭਗਵਾਨ ਸ਼ਿਵ ਦੀ ਕਿਰਪਾ ਨਾਲ ਉਸ ਨੂੰ ਪੁੱਤਰ ਦੀ ਪ੍ਰਾਪਤੀ ਹੋਈ। ਉਸ ਦਾ ਨਾਮ ਅਮਰ ਰੱਖਿਆ ਗਿਆ। 12 ਸਾਲ ਦੀ ਉਮਰ ਵਿੱਚ ਉਸ ਨੂੰ ਆਪਣੇ ਮਾਮਾ ਦੀਪ ਚੰਦ ਨਾਲ ਕਾਂਸ਼ੀ ਵਿੱਚ ਪੜ੍ਹਨ ਲਈ ਭੇਜਿਆ ਗਿਆ। ਰਸਤੇ ਵਿੱਚ ਜਿੱਥੇ ਵੀ ਉਹ ਰਾਤ ਨੂੰ ਆਰਾਮ ਕਰਦੇ ਸਨ, ਉੱਥੇ ਉਹ ਯੱਗ ਕਰਦੇ ਸਨ ਅਤੇ ਬ੍ਰਾਹਮਣਾਂ ਨੂੰ ਭੋਜਨ ਛਕਾਉਂਦੇ ਸਨ।
ਇੱਕ ਦਿਨ ਉਹ ਇੱਕ ਸ਼ਹਿਰ ਵਿੱਚ ਪਹੁੰਚਿਆ ਜਿੱਥੇ ਰਾਜੇ ਦੀ ਧੀ ਦਾ ਵਿਆਹ ਹੋ ਰਿਹਾ ਸੀ। ਲਾੜੇ ਦਾ ਪਿਤਾ ਚਿੰਤਤ ਸੀ ਕਿਉਂਕਿ ਉਸ ਦਾ ਪੁੱਤਰ ਇੱਕ ਅੱਖ ਤੋਂ ਕਾਣਾ ਸੀ। ਉਸ ਨੂੰ ਵਿਆਹ ਟੁੱਟਣ ਅਤੇ ਬਦਨਾਮੀ ਦਾ ਡਰ ਸਤਾ ਰਿਹਾ ਸੀ। ਲਾੜੇ ਦੇ ਪਿਤਾ ਨੇ ਅਮਰ ਨੂੰ ਦੇਖਿਆ ਅਤੇ ਉਸ ਨੂੰ ਲਾੜਾ ਬਣਾਉਣ ਬਾਰੇ ਸੋਚਿਆ ਤਾਂ ਜੋ ਵਿਆਹ ਤੋਂ ਬਾਅਦ ਉਹ ਉਸ ਨੂੰ ਪੈਸੇ ਭੇਜ ਕੇ ਆਪਣੀ ਨੂੰਹ ਨੂੰ ਘਰ ਲੈ ਜਾਵੇ। ਲਾਲਚ ਵਿੱਚ ਦੀਪਚੰਦ ਨੇ ਲਾੜੇ ਦੇ ਪਿਤਾ ਦੀ ਗੱਲ ਮੰਨ ਲਈ। ਅਮਰ ਦਾ ਵਿਆਹ ਰਾਜਕੁਮਾਰੀ ਚੰਦਰਿਕਾ ਨਾਲ ਹੋਇਆ ਸੀ। ਜਾਂਦੇ ਸਮੇਂ ਅਮਰ ਨੇ ਰਾਜਕੁਮਾਰੀ ਦੀ ਚੁੰਨੀ ਤੇ ਲਿਖਿਆ ਸੀ ਕਿ ਤੁਸੀਂ ਮੇਰੇ ਨਾਲ ਵਿਆਹ ਕਰਵਾ ਲਿਆ ਹੈ, ਮੈਂ ਕਾਂਸ਼ੀ ਵਿੱਦਿਆ ਲੈਣ ਜਾ ਰਿਹਾ ਹਾਂ। ਹੁਣ ਤੁਸੀਂ ਜਿਸ ਦੀ ਪਤਨੀ ਬਣੋਗੇ ਉਹ ਅੱਖੋਂ ਕਾਣਾ ਹੈ। ਇਹ ਜਾਣ ਕੇ ਰਾਜਕੁਮਾਰੀ ਨੇ ਆਪਣੇ ਸਹੁਰੇ ਘਰ ਜਾਣ ਤੋਂ ਇਨਕਾਰ ਕਰ ਦਿੱਤਾ। ਦੂਜੇ ਪਾਸੇ ਅਮਰ ਨੇ ਕਾਂਸ਼ੀ ਵਿੱਚ ਸਿੱਖਿਆ ਲੈਣੀ ਸ਼ੁਰੂ ਕਰ ਦਿੱਤੀ। 16 ਸਾਲ ਪੂਰੇ ਹੋਣ ਤੇ ਅਮਰ ਨੇ ਯੱਗ ਕੀਤਾ। ਬ੍ਰਾਹਮਣਾਂ ਨੂੰ ਭੋਜਨ, ਦਾਨ ਅਤੇ ਦਕਸ਼ਣਾ ਨਾਲ ਸੰਤੁਸ਼ਟ ਕੀਤਾ। ਫਿਰ ਰਾਤ ਦੇ ਸਮੇਂ ਜਿਵੇਂ ਭਗਵਾਨ ਸ਼ਿਵ ਦੀ ਇੱਛਾ ਸੀ, ਅਮਰ ਦੀ ਜਾਨ ਨਿਕਲ ਗਈ। ਅਮਰ ਦੀ ਮੌਤ ਬਾਰੇ ਪਤਾ ਲੱਗਦਿਆਂ ਹੀ ਉਸ ਦੇ ਮਾਮਾ ਰੋਣ ਲੱਗ ਪਏ। ਆਲੇ ਦੁਆਲੇ ਦੇ ਲੋਕ ਇਕੱਠੇ ਹੋ ਗਏ। ਭਗਵਾਨ ਸ਼ਿਵ ਅਤੇ ਮਾਤਾ ਪਾਰਵਤੀ ਉੱਥੋਂ ਜਾ ਰਹੇ ਸਨ। ਮਾਤਾ ਪਾਰਵਤੀ ਨੇ ਦੀਪਚੰਦ ਦੇ ਰੋਣ ਦੀ ਆਵਾਜ਼ ਸੁਣੀ ਅਤੇ ਭਗਵਾਨ ਸ਼ਿਵ ਨੂੰ ਉਸ ਦੇ ਦੁੱਖ ਦੂਰ ਕਰਨ ਲਈ ਕਿਹਾ। ਭਗਵਾਨ ਸ਼ਿਵ ਨੇ ਮਾਤਾ ਪਾਰਵਤੀ ਨੂੰ ਕਿਹਾ ਕਿ ਇਹ ਉਸੇ ਵਪਾਰੀ ਦਾ ਪੁੱਤਰ ਹੈ ਜੋ ਥੋੜ੍ਹੇ ਸਮੇਂ ਲਈ ਸੀ। ਉਸ ਨੇ ਆਪਣੀ ਉਮਰ ਭੋਗ ਲਈ ਹੈ। ਮਾਤਾ ਪਾਰਵਤੀ ਜੀ ਨੇ ਕਿਹਾ ਕਿ ਤੁਸੀਂ ਇਸ ਨੂੰ ਮੁੜ ਜੀਵਨ ਦਾਨ ਦੇ ਦਿਓ, ਨਹੀਂ ਤਾਂ ਇਸ ਦੇ ਮਾਤਾ ਪਿਤਾ ਰੋ ਰੋ ਕੇ ਆਪਣੀ ਜਾਨ ਦੇ ਦੇਣਗੇ। ਮਾਤਾ ਪਾਰਵਤੀ ਦੇ ਵਾਰ-ਵਾਰ ਬੇਨਤੀ ਕਰਨ ਤੇ ਭਗਵਾਨ ਸ਼ਿਵ ਨੇ ਅਮਰ ਨੂੰ ਮੁੜ ਜਿੰਦਾ ਕਰ ਦਿੱਤਾ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅਮਰ ਮਾਮੇ ਦੇ ਨਾਲ ਰਾਜਕੁਮਾਰੀ ਦੇ ਸ਼ਹਿਰ ਪਹੁੰਚਿਆ ਅਤੇ ਉੱਥੇ ਯੱਗ ਕਰਵਾਇਆ। ਰਾਜੇ ਨੇ ਅਮਰ ਨੂੰ ਪਛਾਣ ਲਿਆ। ਰਾਜਾ ਉਸ ਨੂੰ ਘਰ ਲੈ ਗਿਆ ਅਤੇ ਸੇਵਾ ਤੋਂ ਬਾਅਦ ਉਸ ਨੂੰ ਧੀ ਸਮੇਤ ਵਿਦਾ ਕਰ ਦਿੱਤਾ। ਜਦੋਂ ਅਮਰ ਘਰ ਪਹੁੰਚਿਆ ਤਾਂ ਵਪਾਰੀ ਦਾ ਪਰਿਵਾਰ ਉਸ ਨੂੰ ਜਿੰਦਾ ਦੇਖ ਕੇ ਬਹੁਤ ਖੁਸ਼ ਹੋਇਆ। ਉਸੇ ਰਾਤ ਭਗਵਾਨ ਸ਼ਿਵ ਨੇ ਇੱਕ ਵਾਰ ਫਿਰ ਵਪਾਰੀ ਦੇ ਸੁਪਨੇ ਵਿੱਚ ਪ੍ਰਗਟ ਹੋ ਕੇ ਕਿਹਾ ਕਿ ਸੋਮਵਾਰ ਦੇ ਤੁਹਾਡੇ ਵਰਤ ਤੋਂ ਪ੍ਰਸੰਨ ਹੋ ਕੇ ਅਤੇ ਵਰਤ ਦੀ ਕਥਾ ਸੁਣ ਕੇ ਉਹਨਾਂ ਨੇ ਅਮਰ ਨੂੰ ਜੀਵਨ ਬਖਸ਼ਿਆ ਹੈ ਅਤੇ ਉਸ ਨੂੰ ਲੰਬੀ ਉਮਰ ਦਿੱਤੀ ਹੈ। ਇਹ ਸੁਣ ਕੇ ਵਪਾਰੀ ਬਹੁਤ ਖੁਸ਼ ਹੋਇਆ। ਸੋਮਵਾਰ ਨੂੰ ਵਰਤ ਰੱਖਣ ਕਾਰਨ ਕਾਰੋਬਾਰੀ ਦਾ ਪੂਰਾ ਪਰਿਵਾਰ ਖੁਸ਼ੀ ਨਾਲ ਰਹਿਣ ਲੱਗ ਪਿਆ। ਦੋਸਤੋ, ਆਪ ਜੀ ਨੇ ਸੋਮਵਾਰ ਵਰਤ ਦੀ ਕਥਾ ਸੁਣੀ ਹੈ। ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।